ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਹਿਲੇ ਨਿਸ਼ਾਨ ਸਾਹਿਬ ਦੇ ਸੇਵਾ ਹੋ ਰਹੀ ਹੈ ਤੇ ਸੰਗਤਾਂ ਉਤਸ਼ਾਹ ਦੇ ਨਾਲ ਸੇਵਾ ਕਰ ਰਹੀਆਂ। ਦਰਸ਼ਨ ਕਰੋ। ਸੰਗਤਾਂ ਦਰਸ਼ਨ ਕਰ ਸਕਦੇ ਹੋ। ਸਰਪੰਚ ਸਾਹਿਬ ਜੀ ਆਏ। ਸਰਪੰਚ ਸਾਹਿਬ, ਦੋ ਬਚਨ।
ਬਾਈ, ਬਹੁਤ ਵਧੀਆ ਉਪਰਾਲਾ ਨਗਰ ਦਾ। ਅੱਜ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਥਾਪਨਾ ਹੋਈ ਸੀ। ਇਸ ਦਿਨ ਸਾਡੇ ਨਿਸ਼ਾਨ ਸਾਹਿਬ ਨੂੰ ਰਸਮ ਨੂੰ ਅਸੀਂ ਪੂਰਾ ਕਰ ਰਹੇ ਹਾਂ। ਸਾਰਾ ਨਗਰ ਬਹੁਤ ਏਕਤਾ, ਬਹੁਤ ਬਹੁਤ ਮਿਹਰ ਆ ਪ੍ਰਮਾਤਮਾ ਦੀ, ਧੰਨਵਾਦ।
ਚੋਲਾ ਦੇਖ ਲੈਂਦੇ ਕੱਢ ਕੇ।
ਬੱਬੂ ਕੋਲੇ ਆ।
ਆ ਦੇਖੋ ਕਿਵੇਂ ਆ, ਦੇਖੀਏ ਕੱਢ ਕੇ ਇਹਨੂੰ ਕਿਵੇਂ ਆ ਵੀ।
ਬਹੁਤ ਉਤਸ਼ਾਹ ਸੰਗਤਾਂ ਦੇ ਵਿੱਚ, ਸਾਰਾ ਪਿੰਡ ਹੀ ਆਇਆ ਜੀ, ਹਰੇਕ ਘਰ, ਸਾਰੇ ਸੰਗਤ ਇੱਥੇ।
ਵਾਹਿਗੁਰੂ।
ਸੰਗਤ। ਤੇ ਦਰਸ਼ਨ ਕਰ ਸਕਦੇ ਹੋ, ਸਾਰਾ ਨਗਰ ਇੱਥੇ ਪਹੁੰਚਿਆ ਹੋਇਆ ਜੀ। ਨਵੇਂ ਪੁਰਾਣੇ ਸਰਪੰਚ ਸਾਹਿਬ ਸਾਰੇ ਪਹੁੰਚੇ ਅੱਜ ਤਾਂ ਜੀ, ਸਾਰੇ ਨੰਬਰਦਾਰ ਪਹੁੰਚੇ ਆ ਜੀ। ਦਰਸ਼ਨ ਕਰ।